ਐਸੋ ਪੇਸ਼ੈਂਟ ਆਏ ਕਿ ਕੰਨ ਕਿੰਨੇ ਟੈਸਟ ਆਏ ਤੇ ਕੀ ਹੈ ਕਰੋਨਾ ਦੇ ਸ਼ੁੱਕਰਵਾਰ ਦੋ ਪੇਸ਼ੈਂਟ ਆਏ ਸੀ ਔਰ ਦੋ ਕੱਲ ਤਿੰਨ ਪੇਸ਼ੈਂਟ ਕੱਲ ਪੋਜ਼ਿਟਿਵ ਆਏ ਹੈ ਇਹਨਾਂ ਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਸੀਗੇ ਜਿਹੜੇ ਕਿ ਮੈਡੀਕਲ ਕਾਲਜ ਦੇ ਵਿੱਚ ਗੁਰਨਾਨਕ ਦੇਵ ਹਸਪੀਟਲ ਦੇ ਵਿੱਚ ਹੀ ਕੰਮ ਕਰ ਰਹੇ ਹਨ ਔਰ ਇੱਕ ਪੇਸ਼ੈਂਟ ਸੀ ਉਹ ਗਾਇਨੀ ਦਾ ਪੇਸ਼ੈਂਟ ਸੀਗਾ ਉਹ ਹਸਪੀਟਲ ਡਿਲੀਵਰੀ ਕਰਵਾਣ ਆਇਆ ਸੀ ਉਹਦਾ ਟੈਸਟ ਕੀਤਾ ਗਿਆ ਉਹਨੂੰ ਬੁਖਾਰ ਆ ਰਿਹਾ ਸੀ ਤੇ ਉਹ ਪੋਜ਼ਿਟਿਵ ਆਇਆ ਇਹ ਸਾਰੇ ਪੇਸ਼ੈਂਟ ਹੋਣ ਸਾਰੇ ਇੰਗੇ ਸਿੰਪਟਮਸ ਫ੍ਰੀ ਹੈ ਇਹਨਾਂ ਨੂੰ ਕੋਈ ਖਾਂਸੀ ਜ਼ੁਕਾਮ ਜਾਂ ਬੁਖਾਰ ਨਹੀਂ ਹੈ ਇਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ ਕਿੰਨੇ ਕੀ ਸਕਦੇ ਕਿੰਨਾ ਕੁ ਰਿਸਕੀ ਹੈ ਜਿਹੜਾ ਇਹ ਨਵਾਂ ਵੇਰੀਐਂਟ ਆਇਆ ਇਹ ਕਿੰਨਾ ਖਤਰਨਾਕ ਹੈ ਜੀ ਇਹ ਨਵਾਂ ਵੇਰੀਐਂਟ ਬਿਲਕੁਲ ਵੀ ਖਤਰਨਾਕ ਨਹੀਂ ਹੈ ਇਸ ਲਈ ਇਸ ਤੋਂ ਘਬਰਾਣ ਦੀ ਲੋੜ ਨਹੀਂ ਇਹਦੇ ਵਿੱਚ ਨਾਰਮਲ ਸਿੰਪਟਮਸ ਜਿਵੇਂ ਆਪਾਂ ਨੂੰ ਖਾਂਸੀ ਜ਼ੁਕਾਮ ਬੁਖਾਰ ਹੁੰਦਾ ਹੈ ਉਵੇਂ ਦੇ ਸਿੰਪਟਮਸ ਹੀ ਆਉਂਦੇ ਹਨ ਜਿਹੜਾ ਕਿ ਚਾਰ ਪੰਜ ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ ਇਦੇ ਲਈ ਕੋਈ ਘਬਰਾਣ ਦੀ ਲੋੜ ਨਹੀਂ ਨਾਰਮਲ ਮੈਡੀਸਨ ਲੈਣੀ ਹੁਣ ਵੀ ਇਹਦੇ ਵਿੱਚ ਕਰੋਸੀਨ ਵਗੈਰਾ ਇਹੀ ਲੈਣੀ ਹੈ ਹੋਰ ਕੁਝ ਨਹੀਂ ਲੈਣਾ ਅਤੇ ਹੋਮ ਆਈਸੋਲੇਟ ਕੀਤਾ ਜਾਂਦਾ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਕਿੱਨੇ ਟੈਸਟ ਕਿੱਥੇ ਕਿੱਥੇ ਅਵੇਲੇਬਲ ਹੈ ਜਿੰਨੇ ਟੈਸਟ ਇਹਨਾਂ ਦੇ ਟੈਸਟ ਪਹਿਲਾਂ ਮੈਡੀਕਲ ਕਾਲਜ ਵਿੱਚ ਹੋ ਰਹੇ ਸੀਗੇ ਸਸਪੈਕਟਿਡ ਪੇਸ਼ੈਂਟ ਜਿਹੜੇ ਹੁੰਦੇ ਸੀ ਉਹਨਾਂ ਦੇ ਮੈਡੀਕਲ ਕਾਲਜ ਵਿੱਚ ਸੈਂਪਲ ਲਈ ਜਾਂਦੇ ਸੀ ਹੁਣ ਸੈਟ ਮਤਲਬ ਸੋਮਵਾਰ ਤੋਂ ਆਪਣੇ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਵੀ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ ਵਿੜਵੀ ਪੇਸ਼ੈਂਟ ਆਣਗੇ ਉਹਨਾਂ ਦੇ ਮਤਲਬ 4 3-4 ਦਿਨਾਂ ਤੋਂ ਜ਼ਿਆਦਾ ਸਿੰਪਟਮਸ ਹੈ ਉਥੇ ਐਡਮਿਟਡ ਹੋਣਗੇ ਫਿਰ ਉਹਨਾਂ ਦੇ ਟੈਸਟ ਕੀਤੇ ਜਾਣਗੇ ਬਾਬਾ ਬਕਾਲਾ ਚ ਵੀ ਸ਼ੁਰੂ ਕੀਤੇ ਗਏ ਐਸ ਡੀ ਐਚ ਵੀ ਔਰ ਜਿੰਨੀਆਂ ਵੀ ਹੈਲਥ ਫੈਸਿਲਿਟੀਆਂ ਹਨ ਉਹਨਾਂ ਵੀ ਟੈਸਟ ਸ਼ੁਰੂ ਕੀਤੇ ਸਿਵਲ ਹਸਪਤਾਲ ਜਮਾ ਕਿੰਨਾ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹੁਣ ਤੱਕ ਟੋਟਲ ਕਿੰਨੇ ਪੇਸ਼ੇ ਦਾ ਸਿਵਲ ਹਸਪਤਾਲ ਦੇ ਵਿੱਚ ਅਸੀਂ ਪੂਰੀ ਆਈਸੋਲੇਟਡ ਵਾਰਡ 30 ਬੈਡਡ ਆਈਸੋਲੇਟਡ ਵਾਰਡ ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਹੈ ਪਲੱਸ ਉਥੇ ਰੈਪਿਡ ਟੈਸਟ ਕਿਟਸ ਰੱਖੀਆਂ ਗਿਆ ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ ਪੋਜ਼ਿਟਿਵ ਆਂਦਾ ਹੈ ਤਾਂ ਉਹਨੂੰ ਉਥੇ ਆਈਸੋਲੇਟਿਡ ਵਾਰਡ ਵਿੱਚ ਰੱਖਿਆ ਜਾਏ ਟੈਸਟ ਦੀ ਰਿਪੋਰਟ ਕਿੰਨੇ ਵਜੇ ਤੱਕ ਆਦੀ ਹੈ ਟੈਸਟ ਦੀ ਰਿਪੋਰਟ ਸਾਡੀ ਮਤਲਬ ਜਿਸ ਦਿਨ ਸੈਂਪਲ ਲੱਗਦਾ ਉਸ ਦਿਨ ਸ਼ਾਮ ਤੱਕ ਆ ਜਾਂਦੀ ਹੈ ਜਿਸ ਤਰ੍ਹਾਂ ਕੋਰੋਨਾ ਦੁਬਾਰਾ ਉੱਕਲ ਹੋਇਆ ਹੈ ਇਹ ਲੋਕ ਥੋੜੇ ਅੰਮ੍ਰਿਤਸਰ ਵਾਲੇ ਥੋੜੇ ਪੈਨਿਕ ਹੋਏ ਕੁਝ ਉਹਨਾਂ ਲਈ ਦੱਸੋਗੇ ਕਿ ਉਹ ਥੋੜਾ ਇਸ ਚੀਜ਼ ਤੋਂ ਸੁਚੇਤ ਹੋਣ ਅਰੇ ਲਈ ਕੁਝ ਕਿਸ ਤਰ੍ਹਾਂ ਦੇ ਪ੍ਰਬੰਧ ਕਰਨੀ ਚਾਹੀਦੇ ਨੇ ਨੇ ਇਹਦੇ ਵਿੱਚ ਸਾਖਦ ਨਹੀਂ ਆ ਦੇਖੋ ਸਾਰੇ ਪੈਨਾ ਆਪਾਂ ਇੰਨੇ ਟਫ ਫੇਸ ਤੋਂ ਨਿਕਲ ਚੁੱਕੇ ਆ ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈ ਗਈ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ ਹੈ ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ ਇਹਦੇ ਸਿਰਫ 3-4 ਦਿਨ ਮੈਕਸਿਮਮ 6 ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਆ ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ ਆ ਇਹਦੇ ਲਈ ਕੋਈ ਮੈਡੀਸਿਨ ਲੈਣ ਦੀ ਲੋੜ ਨਹੀਂ ਹੋਮ ਆਈਸੋਲੇਟ ਕਰਕੇ ਠੀਕ ਹੋ ਜਾਂਦੇ ਆ ਆਪਣੀ ਡਾਈਟ ਅਚੀ ਲੈਣ ਪਲੱਸ ਆਪਣੇ ਹੱਥ ਰੈਗੂਲਰਲੀ ਸਾਬਣ ਅਤੇ ਪਾਣੀ ਨਾਲ ਵਾਸ਼ ਕਰਨ ਫੇਸ ਵਾਸ਼ ਕਰਨ ਜੇ ਕੋਈ ਕ라우ਡਿਡ ਪਲੇਸਿਸ ਤੇ ਜਾਣਾ ਹੈ ਵੈਸੇ ਤਾਂ ਅਵੋਇਡ ਕੀਤਾ ਜਾਏ ਜੇ ਜਾਣਾ ਹੈ ਤਾਂ ਆਪਣਾ ਮਾਸਕ ਪਾ ਕੇ ਜਾ ਸਕਦੇ ਜਿਹੜੀਆਂ ਪ੍ਰੈਗਨੈਂਟ ਲੇਡੀਆਂ ਹੈ ਛੋਟੇ ਬੱਚੇ ਹੈ ਜਾਂ ਜਿਵੇਂ ਕੋਮੋਰਬਿਡ ਕੰਡੀਸ਼ਨਸ ਹੁੰਦੀਆਂ ਜਿਨ੍ਹਾਂ ਨੂੰ ਡਾਇਬੀਟੀਜ਼ ਹੈ ਕੈਂਸਰ ਵਾਲੇ ਪੇਸ਼ੈਂਟਸ ਹੈ ਉਹਨਾਂ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਕਿੰਨੇ ਕੇਸ ਆ ਚੁੱਕੇ ਹਨ ਤੁਹਾਨੂੰ ਪਤਾ ਹੋ ਸਕਦਾ ਅੰਮ੍ਰਿਤਸਰ ਦੇ 6 ਕੇਸਸ ਆਏ ਹਨ ਇੱਕ ਵਾਰਡ 30 ਬੈਡਡ ਆਈਸੋਲੇਟਡ ਵਾਰਡ ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਹੈ ਪਲੱਸ ਉਥੇ ਰੈਪਿਡ ਟੈਸਟ ਕਿਟਸ ਰੱਖਿਆ ਗਿਆ ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ ਪੋਜ਼ਿਟਿਵ ਆਂਦਾ ਹੈ ਤਾਂ ਉਹਨੂੰ ਉਥੇ ਆਈਸੋਲੇਟਡ ਵਾਰਡ ਵਿੱਚ ਰੱਖਿਆ ਜਾਏਗਾ ਟੈਸਟ ਦੀ ਰਿਪੋਰਟ ਕਿੰਨੇ ਵਜੇ ਤੱਕ ਆਦੀ ਹੈ ਟੈਸਟ ਦੀ ਰਿਪੋਰਟ ਸਾਡੀ ਮਤਲਬ ਜਿਸ ਦਿਨ ਸੈਂਪਲ ਲੱਗਦਾ ਹੈ ਉਸ ਦਿਨ ਸ਼ਾਮ ਤੱਕ ਆ ਜਾਂਦੀ ਹੈ ਜਿਸ ਤਰ੍ਹਾਂ ਕੋਰੋਨਾ ਦੁਬਾਰਾ ਤਦ ਉਹ ਹੈ ਇਹ ਲੋਕ ਥੋੜੇ ਅਲਮਸਲ ਵਾਲੇ ਥੋੜੇ ਪੈਨਿਕ ਹੋਏ ਕੁਝ ਉਹਨਾਂ ਲਈ ਦੱਸੋਗੇ ਕੁਝ ਉਹ ਥੋੜਾ ਇਸ ਚੀਜ਼ ਤੋਂ ਸੁਚੇਤ ਹੋਣ ਇਹ ਲਈ ਕੁਝ ਕਿਸ ਤਰ੍ਹਾਂ ਦੇ ਪ੍ਰਬੋਧਨਾਂ ਦਾ ਖਿਆਲ ਰੱਖਦੇ ਨਹੀਂ ਇਹਦੇ ਚ ਸਾਵਧਾਨੀ ਹੈ ਦੇਖੋ ਸਾਰੇ ਪੈਨਾ ਆਪਾਂ ਇੰਨੇ ਟਫ ਫੇਸ ਤੋਂ ਨਿਕਲ ਚੁੱਕੇ ਆ ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈ ਗਈ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ ਹੈ ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ ਇਹਦੇ ਸਿਰਫ 3-4 ਦਿਨ ਮੈਕਸਿਮਮ 6 ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਆ ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ ਆ ਇਹਦੇ ਲਈ ਕੋਈ ਮੈਡੀਸਿਨ ਲੈਣ ਦੀ ਲੋੜ ਨਹੀਂ ਹੋਮ ਆਈਸੋਲੇਟ ਕਰਕੇ ਠੀਕ ਹੋ ਜਾਂਦੇ ਆ ਆਪਣੀ ਡਾਈਟ ਅੱਛੀ ਲੈਣ ਪਲੱਸ ਆਪਣੇ ਹੱਥ ਰੈਗੂਲਰਲੀ ਸਾਬਣ ਅਤੇ ਪਾਣੀ ਨਾਲ ਵਾਸ਼ ਕਰਨ ਫੇਸ ਵਾਸ਼ ਕਰਨ ਜੇ ਕੋਈ ਕਰਾਊਡਿਡ ਪਲੇਸਿਸ ਤੇ ਜਾਣਾ ਹੈ ਵੈਸੇ ਤਾਂ ਅਵੋਇਡ ਕੀਤਾ ਜਾਏ ਜੇ ਜਾਣਾ ਹੈ ਤਾਂ ਆਪਣਾ ਮਾਸਕ ਪਾ ਕੇ ਜਾ ਸਕਦੇ ਆ ਜਿਹੜੀਆਂ ਪ੍ਰੈਗਨੈਂਟ ਲੇਡੀਆਂ ਹੈ ਛੋਟੇ ਬੱਚੇ ਹੈ ਜਦ ਜਿਵੇਂ ਕੋਮੋਰਬਿਡ ਕੰਡੀਸ਼ਨਸ ਹੁੰਦੀਆਂ ਜਿ ਇਹਨਾਂ ਨੂੰ ਡਾਇਬੀਟੀਜ਼ ਹੈ ਕੈਂਸਰ ਵਾਲੇ ਪੇਸ਼ੈਂਟਸ ਹੈ ਉਹਨਾਂ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਪਵੇ ਕਿੰਨੇ ਕੇਸ ਆਜ ਤੱਕ ਟ੍ਰੀਟਮੈਂਟ ਹੋ ਸਕਦੇ ਅੰਮ੍ਰਿਤਸਰ ਦੇ 6 ਕੇਸਸ ਆਏ ਹਨ